ਸਤਨਾਕੁ ਸ੍ਰੀ ਵਾਇਗੁਰੂ ਸਾਹਿਬ ਜੀਓ ਰਾਗਿਤਨਾ ਸ੍ਰੀ ਬਾਣੀ ਪਗਤ ਕਬੀਰ ਜੀ ਕੀ ਇੱਕ ਓੰਕਾਰ ਸਤਗੁਰ ਪ੍ਰਸਾਦ ਸਨ ਗਸ ਅਨੰਦ ਮਹੇਸ ਸਮਨਾ ਸੇਖ ਨਾਗ ਤੇ ਰਮਰ ਮਨ ਨ ਜਾਣ ਸੰਤ ਸੰਗਤ ਰਾਮ ਰਿੰਦੈ ਬਸਾਈ सनक सनंद महेश समान सेख नाग तेरो मरम न जाना संत संगत राम हृदय बसाए रहा हनुमान सिर गरुड़ समान सुरपत नरपत नहीं गुण जाना ਚਾਰ 베ਦ ਅਰ ਸਿਮਰਤ ਪੁਰਾਨ ਕਮਲਾ ਪਤ ਕਵਲਾ ਨਹੀਂ ਜਾਨਾ ਕਹ ਕਬੀਰ ਸੋ ਭਰ ਮੇ ਨਹੀਂ ਪਗ ਲਗ ਰਾਮ ਰਹੇ ਸਰਨਾ ਕਹ ਕਬੀਰ ਸੁ ਪਰਮਾਣ ਹੈ ਪਗ ਲਗ ਰਾਮ ਰਹੈ ਸਰਨਾਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ